ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਦੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਬਿਆਸ ਦਰਿਆ ਦੇ ਕੋਲ ਨਾ ਜਾਣ ਦੀ ਅਪੀਲ ਜਿਹੜੀ ਹੈ ਕਰ ਦਿੱਤੀ ਗਈ ਹੈ, ਕਿਉਂਕਿ ਪੰਡੋਹ ਡੈਮ ਦੇ ਜਿਹੜੇ ਨੇ ਗੇਟ ਖੋਲ ਦਿੱਤੇ ਗਏ ਨੇ। ਹਿਮਾਚਲ ਦੇ ਪੰਡੋਹ ਡੈਮ ਦੇ ਪੰਜ ਗੇਟ ਖੋਲ ਦਿੱਤੇ ਗਏ ਨੇ, ਕਿਉਂਕਿ ਪਾਣੀ ਦਾ ਪੱਧਰ ਵੱਧ ਚੁੱਕਿਆ, ਜਿਸ ਤੋਂ ਬਾਅਦ ਹੁਣ ਬਿਆਸ ਦਰਿਆ ਦੇ ਨਜ਼ਦੀਕ ਰਹਿ ਰਹੇ ਲੋਕਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, ਚੇਤਾਵਨੀ ਜਿਹੜੀ ਜਾਰੀ ਕਰ ਦਿੱਤੀ ਗਈ ਹੈ। ਲੋਕਾਂ ਨੂੰ ਦਰਿਆ ਦੇ ਨੇੜੇ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ। ਇਹ ਚੇਤਾਵਨੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਤੇ ਨਾਲ ਕਿਹਾ ਕਿ ਜਾਨਵਰਾਂ ਨੂੰ ਵੀ ਤੁਸੀਂ ਬਿਆਸ ਦਰਿਆ ਦੇ ਨੇੜੇ ਨਾ ਲੈ ਕੇ ਜਾਓ। ਤਾਂ ਪੰਡੋਹ ਡੈਮ ਦੇ ਜਿਹੜੇ ਨੇ ਪੰਜ ਗੇਟ ਖੋਲ ਦਿੱਤੇ ਗਏ ਨੇ, ਚੁਤਾਲੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਡੈਮ ਦੇ ਵਿੱਚੋਂ ਛੱਡ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਪੰਡੋਹ ਡੈਮ, ਹਿਮਾਚਲ ਦਾ ਪੰਡੋਹ ਡੈਮ ਹੈ ਜਿਹੜਾ, ਉਸਦੇ ਗੇਟ ਖੋਲੇ ਗਏ ਨੇ, ਪੰਜ ਗੇਟ ਖੋਲ ਦਿੱਤੇ ਗਏ ਨੇ, ਕਿਉਂਕਿ ਪਾਣੀ ਦਾ ਪੱਧਰ ਵੱਧ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਬਰਸਾਤਾਂ ਦੇ ਦਿਨ ਦੇ ਵਿੱਚ ਅਕਸਰ ਹੀ ਜਿਵੇਂ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ, ਜਾਂ ਫਿਰ ਕਈ ਵਾਰ ਚਿੱਕੜ ਵਗੈਰਾ ਜਿਹੜਾ ਜਮ੍ਹਾਂ ਹੋ ਜਾਂਦਾ, ਉਸ ਨੂੰ ਬਾਹਰ ਕੱਢਣ ਦੇ ਲਈ ਜਿਹੜਾ ਡੈਮ ਦੇ ਗੇਟ ਜਿਹੜੇ ਨੇ ਉਹ ਖੋਲੇ ਜਾਂਦੇ ਨੇ। ਤਾਂ ਹੁਣ ਵੀ ਪੰਡੋਹ ਡੈਮ ਦੇ ਜਿਹੜੇ ਨੇ ਪੰਜ ਗੇਟ ਖੋਲ ਦਿੱਤੇ ਗਏ ਨੇ, ਜਿਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਜਿਹੜਾ ਜਿਹੜੇ ਨਾਲ ਲੱਗਦੇ ਪਿੰਡਾਂ ਦੇ ਲੋਕ ਹੈਗੇ ਨੇ, ਜਿਹੜੇ ਬਿਆਸ ਦਰਿਆ ਦੇ ਕੰਢੇ ਤੇ ਵਸੇ ਹੋਏ ਲੋਕ ਨੇ, ਉਹਨਾਂ ਨੂੰ ਆਖ ਦਿੱਤਾ ਹੈ ਕਿ ਤੁਸੀਂ ਦਰਿਆ ਦੇ ਨੇੜੇ ਨਹੀਂ ਜਾਣਾ, ਦਰਿਆ ਦੇ ਨੇੜੇ ਨਹੀਂ ਜਾਣਾ, ਕਿਉਂਕਿ ਡੈਮਾਂ ਦੇ ਗੇਟ ਖੋਲ ਦਿੱਤੇ ਗਏ ਨੇ, ਪਾਣੀ ਦਾ ਪੱਧਰ ਵੱਧ ਗਿਆ, ਖਤਰਾ ਬਣ ਸਕਦਾ ਹੈ। ਤਾਂ ਇਸ ਕਰਕੇ ਬਿਆਸ ਦਰਿਆ ਦੇ ਕੰਢੇ ਤੇ ਜਿਹੜੇ ਲੋਕ ਵਸਦੇ ਨੇ, ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਸਾਫ਼ ਆਖਤਾ ਦਰਿਆ ਦੇ ਨੇੜੇ ਨਹੀਂ ਜਾਣਾ, ਅਲਰਟ ਰਹਿਣਾ ਤੇ ਨਾ ਹੀ ਜਾਨਵਰਾਂ ਨੂੰ ਤੁਸੀਂ ਦਰਿਆ ਤੱਕ ਲੈ ਕੇ ਜਾਣਾ। ਤਾਂ ਜਿਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇਹ ਖਾਸ ਤੌਰ ਤੇ ਜਿਹੜੀ ਚੇਤਾਵਨੀ ਲੋਕਾਂ ਨੂੰ ਦੇ ਦਿੱਤੀ ਗਈ ਹੈ, ਖਾਸ ਕਰਕੇ ਜਿਹੜੇ ਕਿ ਦਰਿਆ ਦੇ ਕੰਢੇ ਤੇ ਵਸੇ ਹੋਏ ਨੇ। ਤਾਂ ਹਿਮਾਚਲ ਦੇ ਪੰਡੋਹ ਡੈਮ ਦੇ ਪੰਜ ਗੇਟ ਖੋਲ ਦਿੱਤੇ ਗਏ ਨੇ, ਚੁਤਾਲੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਛੱਡ ਦਿੱਤਾ ਗਿਆ, ਕਿਉਂਕਿ ਬਰਸਾਤਾਂ ਦਾ ਮੌਸਮ ਆ, ਲਗਾਤਾਰ ਜਿਹੜੀ ਹੈ ਕਈ ਹਿੱਸਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ, ਹਿਮਾਚਲ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ, ਪੰਜਾਬ ਦੀ ਤਾਂ ਬਹੁਤ ਸਾਰੇ ਸੂਬਿਆਂ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਮੀਂਹ ਪੈ ਰਿਹਾ, ਜਿਸ ਕਰਕੇ ਡੈਮਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵੱਧ ਗਿਆ, ਜਿਸ ਨੂੰ ਬਾਹਰ ਕੱਢਣ ਦੇ ਲਈ ਪੰਜ ਗੇਟ ਜਿਹੜੇ ਨੇ ਖੋਲ ਦਿੱਤੇ ਗਏ ਨੇ। ਪੰਡੋਹ ਡੈਮ ਦੇ ਪੰਜ ਗੇਟ ਖੋਲ ਦਿੱਤੇ ਗਏ ਨੇ, ਜਿਸ ਕਰਕੇ ਜਿਹੜਾ ਹੁਣ ਬਿਆਸ ਦਰਿਆ ਤੇ ਵਸਦੇ ਲੋਕਾਂ ਦੇ ਲਈ ਜਿਹੜਾ ਗਾ ਉਹ ਖਤਰਾ ਬਣ ਸਕਦਾ, ਖਤਰੇ ਦੀ ਘੰਟੀ ਬਣ ਸਕਦੀ ਹੈ, ਕਿਉਂਕਿ ਪਾਣੀ ਜਿਹੜਾ ਗਾ ਹੁਣ ਦਰਿਆ ਦੇ ਵਿੱਚ ਜਿਹੜਾ ਗਾ ਵੱਧ ਰਿਹਾ, ਜਿਸ ਕਰਕੇ ਹੁਣ ਖਾਸ ਤੌਰ ਤੇ ਜਿਹੜੀ ਇਹ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਗਈ ਕਿ ਤੁਸੀਂ ਨਾ ਤਾਂ ਤੁਸੀਂ ਬਿਆਸ ਦਰਿਆ ਦੇ ਨੇੜੇ ਜਾਣਾ ਤੇ ਨਾ ਹੀ ਤੁਸੀਂ ਕੀ ਹੈ ਆਪਣੇ ਜਾਨਵਰਾਂ ਨੂੰ ਦਰਿਆ ਤੱਕ ਲੈ ਕੇ ਜਾਣਾ। ਪੰਡੋਹ ਡੈਮ ਦਾ ਗੇਟ ਖੋਲਤੇ ਨੇ, ਪੰਜ ਗੇਟ ਖੋਲਤੇ ਨੇ ਤੇ ਚੁਤਾਲੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਡੈਮ ਦੇ ਵਿੱਚੋਂ ਛੱਡ ਦਿੱਤਾ ਗਿਆ। ਪਾਣੀ ਦਾ ਪੱਧਰ ਵੱਧ ਗਿਆ, ਜਿਸ ਤੋਂ ਬਾਅਦ ਗੇਟ ਖੋਲ੍ਹੇ ਗਏ ਨੇ, ਜਿਸ ਤੋਂ ਬਾਅਦ ਗੇਟ ਖੋਲ੍ਹੇ ਗਏ ਨੇ ਤੇ ਹੁਣ ਬਿਆਸ ਦਰਿਆ ਦੇ ਵਿੱਚ ਪਾਣੀ ਵਧਣ ਦਾ ਖਤਰਾ ਬਣ ਚੁੱਕਿਆ, ਜਿਸ ਕਰਕੇ ਲੋਕਾਂ ਨੂੰ ਸਾਫ਼ ਆਖ ਦਿੱਤਾ ਕਿ ਤੁਸੀਂ ਬਿਲਕੁਲ ਨੇੜੇ ਨਹੀਂ ਜਾਣਾ। ਤਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਲਈ ਖਤਰੇ ਦੀ ਘੰਟੀ ਬਣ ਸਕਦੀ ਹੈ, ਜਿਸ ਕਰਕੇ ਗੇਟ ਜਿਹੜੇ ਨੇ ਖੋਲ੍ਹ ਦਿੱਤੇ ਗਏ ਨੇ। ਬਰਸਾਤਾਂ ਦੇ ਮੌਸਮ ਕਰਕੇ ਜਿਹੜਾ ਗਾ ਇਹ ਗੇਟ ਖੋਲ੍ਹੇ ਗਏ ਨੇ। ਪਾਣੀ ਦਾ ਪੱਧਰ ਜਿਹੜਾ ਗਾ ਵੱਧ ਗਿਆ, ਚੁਤਾਲੀ ਹਜ਼ਾਰ ਕਿਊਸਿਕ ਪਾਣੀ ਪੜੋ ਪੰਡੋਹ ਡੈਮ ਤੋਂ ਜਿਹੜਾ ਗਾ ਡੈਮ ਤੋਂ ਛੱਡ ਦਿੱਤਾ ਗਿਆ।